ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮਿੱਤਰੋ ਸਵਾਗਤ ਹੈ ਜੀ sandhu badarpuria dairy farm ਦੇ ਵਿੱਚ। ਐਡਰੈਸ ਕਰ ਲਓ ਨੋਟ, ਪਿੰਡ ਰਾਜੋਕੇ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਸਤਬੀਰ ਸਿੰਘ ਦੇ ਕੋਲ ਪਹੁੰਚ ਚੁੱਕੇ ਆ। ਦੂਜਾ ਸੂਆ ਝੋਟੀ ਨੀਲੀ ਰਾਵੀ ਚ ਪੱਖ ਰੱਖਦੀ ਏ। ਬਿਲਕੁਲ ਜ਼ੀਰੋ ਲਾਈਨ ਬਾਰਡਰ ਤੇ ਪਿੰਡ ਆ ਰਾਜੋਕੇ ਤੇ ਚੰਗੀ ਮਿਲਕ ਰਿਕਾਰਡ ਦੀ ਦੱਸਦਾ ਮੱਝ। ਮਗਰ ਇਹਦੇ ਕੱਟਾ ਆ ਗਿਆ ਜੀ, ਕੋਈ ਮਹੀਨੇ ਸਵਾ ਮਹੀਨੇ ਦੇ ਲਗਭਗ ਹੋ ਗਿਆ ਉਹ ਸੂਈ ਨੂੰ ਵੀ। ਤੇ ਨੀਲੀ ਰਾਵੀ ਦਾ ਪੱਖ ਪਿਓਰ ਰੱਖਦੀ ਮੈਂਹ, ਦੁੱਧ ਹਾਜ਼ਰ 10 ਕਿਲੋ ਆ ਵੀਰ ਦੱਸਦਾ। ਉਹ ਤੋਂ ਪਹਿਲਾਂ ਰਿਕੁਐਸਟ ਕਰਦੇ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਕਿਤੋਂ ਵੀ ਖਰੀਦਦਾਰੀ ਕਰਨੀ ਆ, ਆਪਣੀ ਦੋ ਟਾਈਮ ਨਰਕ ਪਰਖ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਤੇ ਆਸ ਕਰਦੇ ਆ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਜੇ ਕੋਈ sandhu badarpuria dairy farm ਨਾਲ ਜੁੜਿਆ ਕੋਈ ਢਿੱਲ ਮੱਠ ਆ, ਉਹਦੀ ਅਰਦਾਸ ਕਰਦੇ ਸਾਹਿਬ ਸ੍ਰੀ ਗੁਰੂ ਰਾਮਦਾਸ ਅੱਗੇ, ਮਹਾਰਾਜ ਗਰਮੀ ਬੜੀ ਪੈਂਦੀ ਆ, ਹਰ ਇੱਕ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੇ ਕੰਮ ਤੋਂ ਬਗੈਰ ਨਾ ਵੀਰੋ ਘਰੋਂ ਬਾਹਰ ਜਾਇਆ ਕਰੋ, ਆਪਣਾ ਸਰੀਰ ਦਾ ਇਹ ਮੋਲ ਜੀਵਨ ਆ, ਇੱਕ ਵਾਰ ਮਿਲਣਾ, ਇਹਦਾ ਖਿਆਲ ਰੱਖਿਆ ਕਰੋ, ਕਿਉਂਕਿ ਕੰਮ ਤੋਂ ਬਗੈਰ ਬਾਹਰ ਨਹੀਂ ਜਾਣਾ ਚਾਹੀਦਾ। ਤੇ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਠੀਕ ਠਾਕ ਜੀ? ਕੰਮ ਤੋਂ ਬਗੈਰ ਬਾਹਰ ਜਾਣਾ ਚਾਹੀਦਾ ਤੇ ਨਹੀਂ ਜਾਣਾ ਚਾਹੀਦਾ ਇੰਨੀ ਗਰਮੀ 'ਚ?
ਨਹੀਂ ਵੀਰ ਜੀ, ਗਰਮੀ ਤੋਂ ਬਚੋ ਜਿੰਨਾ ਬਚਾ ਹੁੰਦਾ।
ਜਿੰਨਾ ਬਚਾਅ ਹੁੰਦਾ ਆਪਦਾ ਬਚ ਕੇ, ਠੰਡਾ ਨਿੰਬੂ ਪਾਣੀ ਪੀਓ ਘਰ ਵਿੱਚ, ਸਕੰਜਵੀ ਦੋ ਵਾਰਾਂ।
ਬਚ ਕੇ ਬਚ ਕੇ। ਠੰਡਾ ਠੰਡਾ ਸਭ ਤੋਂ ਉੱਤੇ ਨਿੰਬੂ ਪਾਣੀ ਵੀਰ ਜੀ।
ਹਾਂ, ਦਹੀਂ ਖਾਓ ਜ਼ਰੂਰ।
ਹਾਂ, ਦਹੀਂ ਦੁੱਧ ਪੀਓ।
ਹਾਂ, ਤੇ ਦੁੱਧ ਵਾਲੀ ਮੱਝ ਆਪਾਂ ਵੀਰਾਂ ਨੂੰ ਦੇ ਦੇਣੀ ਆ ਤੇ ਘਰੇ ਜਾ ਕੇ ਦੁੱਧ ਦਹੀਂ ਇਹਦਾ ਖਾਣ।
ਹਾਂਜੀ
ਤੇ ਪਹਿਲਾਂ ਆਪਣੇ ਭੈਣ ਭਰਾਵਾਂ ਨੂੰ ਐਡਰੈਸ ਦੱਸੀਏ ਆਪਣਾ, ਨੋਟ ਕਰਾਈਏ।
ਵੀਰ ਜੀ, ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ?
ਫੋਨ ਨੰਬਰ 843747 ਤੇ 74279।
ਠੀਕ ਹੈ ਜੀ।
ਹਾਂਜੀ।
ਤੇ ਕਿੰਨਵਾਂ ਸੂਆ ਆ ਗਈ ਇਹ ਸਤਬੀਰ ਜੀ? ਮੈਂ
ਇਹ ਵੀਰ ਜੀ ਦੂਜਾ ਸੂਆ ਅੱਜ ਮੱਝ ਜੋ।
ਹਾਜ਼ਰ ਮੌਕੇ ਦਾ ਦੁੱਧ ਪੱਕਾ ਕਿੰਨਾ ਹੋਊ?
ਦੁੱਧ ਵੀਰ ਜੀ ਭਾਵੇਂ ਵਿਖਾਲਾ 11-12 ਕਿਲੋ ਦਾ ਹੋਵੇ ਤੇ 10 ਲੀਟਰ ਐਂ ਪੂਰਾ ਦੁੱਧ ਬਣਾ ਕੇ ਦਵਾਂਗੇ, ਫਿਰ ਮੱਝ ਖੜੇ ਅਗਲਾ, ਨਹੀਂ ਤਾਂ ਨਾ ਖੜੇ।
ਹਾਂਜੀ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊ?
ਸੂਈ ਨੂੰ ਵੀਰ ਜੀ ਮਹੀਨਾ ਹੋ ਗਿਆ ਜੀ।
ਆ ਸਵਾ ਕੁ ਮਹੀਨੇ ਦੇ ਲਗਭਗ, ਸਭ ਮਹੀਨੇ ਦੇ ਹੋ ਗਿਆ ਜੀ। ਠੀਕ ਹੈ, ਬੱਚਾ ਇਹਨਾਂ ਚ ਤਾਂ ਹੈਗਾ ਸਿੰਘ ਗਾਏ
ਹਾਂਜੀ, ਮਹੀਨਾ। ਹਾਂਜੀ ਵੀਰ ਜੀ, ਫਿਰ ਚਵਾਈ ਜੇ ਇੱਕ ਨੰਬਰ ਦੀ ਮੱਝ ਆ।
ਗਾੜ ਸਵਾ ਕਿਲੋ ਹੋਊਗੀ।
ਹਾਂ, ਕਿਲੋ ਸਵਾ ਕਿਲੋ ਗਾੜ ਜੋ, ਦੁੱਧ ਜਿਹੜਾ ਮੌਕੇ ਦਾ 10 ਲੀਟਰ ਆ, ਠੰਡਾ ਕਰਕੇ ਦਵਾਂ।
ਖੋਲ ਕੇ ਤੋੜ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ। ਨੀਲੀ ਰਾਵੀ ਜਾ ਤੇ ਸੋਹਣੀ ਆ ਜਿੰਨੀ ਬਣਤਰ ਹੈਗੀ ਆ। ਬਾਕੀ ਚੱਡਾ ਚੁੱਡਾ ਬਹੁਤ ਡਿਜ਼ਾਈਨਦਾਰ, ਫਾੜੀਦਾਰ ਚੱਡਾ, ਠੀਕ ਆ।
ਵੇਖੋ ਵੀਰ,
ਚੰਗੀ ਲੈਂਥ ਆ, ਚੰਗੀ ਬਹੁਤ ਸੋਹਣੀ ਲੈਂਥ ਦੀ ਆ, ਠੀਕ ਆ ਜੀ। ਬੇਲ ਬੂਲ ਚੰਗੀ ਆ, ਠੀਕ ਆ। ਮਧਰੀਆਂ ਡੌਲੀਆਂ 'ਚ ਆਮ ਨੀਲੀ ਹੁੰਦੀ ਜਿਆਦੀ, ਦੇਖ ਸਕਦੇ ਜੇ, ਠੀਕ ਆ ਜੀ। ਮਧਰੀਆਂ ਡੌਲੀਆਂ 'ਚ ਆਮ ਮੈਂਹ ਜਿੱਡੀ ਹੁੰਦੀ ਆ।
ਜਿਆਦੀ ਨਹੀਂ ਵੱਡੀ ਨੀਲੀ ਦੀ ਕਈ ਰਾਂ ਦੀ। ਇਹ ਫਿਰ ਪਾਕਿਸਤਾਨੀ ਨੀਲੀ ਬਾਰਡਰ ਦੀ ਨਸਲ ਹੈ ਨਾ?
ਹਾਂਜੀ, 72 ਦੀ ਬਾਰਡਰ ਦੇ ਵੀਰ ਜੀ।
ਹਾਂਜੀ। ਤੇ ਹਾਂ ਨਾ ਕੀ ਮੁੱਲ ਕਰਦੇ, ਜਿੱਥੇ ਆਪਾਂ ਉੜਦੀ ਜਾਣ ਵਾਲੀ ਲਾ ਕਰ ਦਈਏ?
ਵੀਰ ਜੀ, ਮੁੱਲ 72,000 ਕਰਦੇ ਆਪਾਂ ਲੈਣ ਦੇਣ ਵਾਲਾ।
ਮੁੱਲ ਕੀ? ਜੀ।
ਜਿੱਦਾਂ ਦੁੱਧ ਦਾ ਵਿਖਾ ਲਾ 12 ਕਿੱਲੋ ਦਾ।
ਹਾਂਜੀ।
ਤੇ ਦੁੱਧ ਵੀਰ 10 ਲੀਟਰ ਪੱਕਾ ਹਾਜ਼ਰ ਆ।
ਜੀ।
ਤੇ ਜਿਹੜੀ ਹਾਂ ਨਾ ਦੇ ਦੇਣੀ ਆ, ਦੋ ਘੱਟ 70 ਦੀ ਦੇ ਦਾਂਗੇ, 68,000 ਰੁਪਏ ਦੀ ਮੱਝ ਦੇ।
68,000 ਦੀ?
ਹਾਂਜੀ।
ਤੇ ਜਾਂ ਇੱਕ ਕੰਮ ਕਰੀਏ।
ਹਾਂਜੀ।
ਇੱਕ ਪਰ ਲਾ ਦਈਏ ਨਿੱਕੇ ਜਿਹੇ, 1000 ਕੁ ਰੁਪਈਏ।
ਵੀਰ ਜੀ, ਅੱਗੇ ਬਹੁਤ ਲਾ
ਨਹੀਂ, 67 ਦੀ ਲਾ ਦਈਏ, ਮੇਰੇ ਕਰਕੇ ਲਾ ਦਿਓ। ਬੜੀ ਦੂਰੋਂ ਆਉਣਾ।
ਲਾ ਦੇ ਵੀਰ।
67,000 ਦੀ, ਠੀਕ ਆ। ਲਓ ਭਾਈ ਮਿੱਤਰੋ, ਲੁੱਟ ਲਓ ਮੇਲਾ ਟਾਈਮ ਸਿਰ, ਮੌਜਾਂ ਬਾਅਦ ਚ ਨਹੀਂ ਇਹ ਮੇਲਾ ਮਿਲਣਾ, ਇੱਕ ਵਾਰ ਲੰਘ ਗਿਆ ਤੇ। 67,000 ਦੇ ਵਿੱਚ ਸੱਜਰ ਸੂਈ ਮੱਝ, 10 ਕਿੱਲੋ ਹਾਜ਼ਰ ਦੁੱਧ, ਜਾ ਕੇ ਦੁੱਧ ਦਹੀਂ ਦਾ ਖਾਓ ਤੇ ਨਜ਼ਾਰੇ ਲਓ ਤੇ ਸਾਨੂੰ ਅਸੀਸਾਂ ਦਿਓ। ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਕੋਈ ਵੀ ਵੀਡੀਓ ਆਪ ਜੀ ਨੂੰ ਸਭ ਤੋਂ ਪਹਿਲੋਂ ਮਿਲ ਸਕੇ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ। ਠੀਕ।